ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਡ ਚੌਵੀ। ਧਰਮਸ਼ਾਲਾ ਤੋਂ ਪਹਿਲੇ ਨਾਭੇ ਤੇ ਫਿਰ ਮੇਰੀ ਬਦਲੀ ਪਟਿਆਲੇ ਦੀ ਹੋ ਗਈ। ਉਹੀ ਪੁਰਾਣਾ ਮਹਿੰਦਰਾ ਕਾਲਜ, ਉਹੀ ਪੁਰਾਣੇ ਪ੍ਰੋਫੈਸਰ ਤੇ ਉਹੀ ਪੰਜਾਬੀ ਵਿਭਾਗ ਦੇ ਹੈੱਡ ਪ੍ਰੋਫੈਸਰ ਪ੍ਰੀਤਮ ਸਿੰਘ। ਮੇਰੇ ਜਿੱਡੇ ਜਿੱਡੇ ਹੀ ਹਰਬੰਸ ਬਰਾੜ, ਗੁਰਬਖਸ਼ ਸੋਚ, ਨਵਤੇਜ ਭਾਰਤੀ ਵਰਗੇ ਸਿਆਣੇ ਐਮ ਏ ਦੇ ਵਿਦਿਆਰਥੀ, ਬੜੀਆਂ ਚੰਗੀਆਂ ਸੁਰਿੰਦਰ, ਸ਼ਰਨਜੀਤ ਤੇ ਸਰਜੀਤ ਬੈਂਸ ਵਰਗੀਆਂ ਕੁੜੀਆਂ। ਪੜ੍ਹਦੇ ਪੜ੍ਹਾਉਂਦੇ ਵੀ ਰਹਿਣਾ, ਗੱਪਾਂ ਵੀ ਮਾਰਨੀਆਂ, ਇੱਕ ਦੂਜੇ ਨੂੰ ਮਜ਼ਾਕ ਵੀ ਕਰਨੇ ਤੇ ਚਾਹਾਂ ਵੀ ਪੀਂਦੇ ਰਹਿਣਾ। ਹਰਬੰਸ ਬਰਾੜ ਨੇ ਇੱਕ ਵਾਰੀ ਜਮਾਤ ਵਿੱਚ ਪੜ੍ਹਾਉਂਦੀ ਨੂੰ ਮੈਨੂੰ ਆਖਿਆ, ਪੜ੍ਹਾਉਂਦੇ ਪੜ੍ਹਾਉਂਦੇ ਤੁਸੀਂ ਮੇਰੇ ਵੱਲ ਕਿਉਂ ਝਾਕਦੇ ਰਹਿੰਦੇ ਹੋ? ਤੇ ਮੈਂ ਘਬਰਾ ਗਈ ਸੀ। ਮੈਨੂੰ ਘਬਰਾਉਣ ਲਈ ਹੀ ਤਾਂ ਉਸਨੇ ਆਖਿਆ ਸੀ। ਫਿਰ ਸਾਰਿਆਂ ਨੇ ਸਭ ਦੇ ਸਾਹਮਣੇ ਮੈਡਮ ਪੈਰੀਂ ਪੈਣਾ ਮੱਥਾ ਟੇਕਦਾ ਆਖਣਾ ਸ਼ੁਰੂ ਕਰ ਦਿੱਤਾ। ਦੋ ਕੁ ਦਿਨ ਘਬਰਾ ਕੇ ਸ਼ਰਮਾ ਕੇ ਮੈਂ ਵੀ ਹਰੇਕ ਨੂੰ ਆਖਣਾ ਸ਼ੁਰੂ ਕਰ ਦਿੱਤਾ, ਜਿਉਂਦਾ ਰਹਿ। ਮੈਡਮ ਨਹੀਂ, ਇਹ ਤਾਂ ਸਾਡੀ ਦੀਦੀ ਹੈ। ਉਹਨਾਂ ਆਪੇ ਹੀ ਫੈਸਲਾ ਕੀਤਾ ਤੇ ਆਪੇ ਲਾਗੂ ਕਰ ਲਿਆ। ਮੈਂ ਵੀ ਉਹਨਾਂ ਨੂੰ ਸੱਚੀ ਮੁੱਚੀ ਦੇ ਭੂਤ ਆਖਣਾ ਸ਼ੁਰੂ ਕਰ ਦਿੱਤਾ ਤੇ ਫਿਰ ਇੱਕ ਵਾਰ ਸੱਚੀ ਮੁੱਚੀ ਦੇ ਭੂਤਾਂ ਬਾਰੇ ਸੱਚੋ ਸੱਚ ਲਿਖ ਕੇ ਇੱਕ ਰਸਾਲੇ ਨੂੰ ਭੇਜ ਦਿੱਤਾ। ਲਿਖਿਆ ਸੀ, ਸਿਆਲ ਦੀ ਹਨੇਰੀ ਰਾਤ ਸੀ, ਠੱਕਾ ਵੱਜ ਰਿਹਾ ਸੀ, ਬਾਰ ਖੜਕਿਆ। ਮੈਂ ਉੱਠ ਕੇ ਖੋਲ੍ਹਿਆ, ਬਾਹਰ ਇੱਕ ਭੂਤ ਖੜ੍ਹਾ ਸੀ। ਮੱਥਾ ਟੇਕਦਾ ਦੀਦੀ, ਇਕੱਲਾ ਹੀ ਹਾਂ, ਆਖ ਭੂਤ ਅੰਦਰ ਲੰਘ ਆਇਆ। ਮੈਂ ਵੀ ਇਕੱਲਾ ਹੀ ਆਇਆ ਹਾਂ, ਦੂਜੇ ਭੂਤ ਨੇ ਅੰਦਰ ਵੜਦਿਆਂ ਕਿਹਾ। ਮੈਂ ਵੀ ਇਕੱਲਾ ਹੀ ਹਾਂ, ਮਗਰ ਆ ਰਿਹਾ ਤੀਜਾ ਭੂਤ ਬੋਲਿਆ। ਅਸੀਂ ਸਾਰੇ ਇਕੱਲੇ ਹੀ ਆਏ ਹਾਂ, ਚੌਥੇ ਭੂਤ ਨੇ ਮਗਰ ਆ ਰਹੇ ਦੋ ਤਿੰਨ ਭੂਤਾਂ ਵੱਲ ਹੱਥ ਕਰਕੇ ਆਖਿਆ। ਅਸੀਂ ਸੋਚਿਆ ਤੁਸੀਂ ਇਕੱਲੇ ਬੈਠੇ ਹੋਵੋਗੇ, ਚੱਲਦੇ ਹਾਂ। ਕਮਰੇ ਵਿੱਚ ਬੈਠੇ ਭੂਤਾਂ ਵਿੱਚੋਂ ਇੱਕ ਬੋਲਿਆ। ਘਰ ਦੇ ਕਿਤੇ ਗਏ ਹੋਏ ਨੇ? ਇੱਕ ਤਾਜ਼ੇ ਤਾਜ਼ੇ ਬਣੇ ਭੂਤ ਨੇ ਗਲਤੀ ਨਾਲ ਪੁੱਛਿਆ। ਨਹੀਂ, ਇੱਥੇ ਹੀ ਹਨ ਸਭ, ਮੈਂ ਕਿਹਾ ਤੇ ਚਾਹ ਦਾ ਪਾਣੀ ਤਰਵਾ ਦਿੱਤਾ। ਕੁਛ ਖਾਣ ਨੂੰ ਵੀ ਚਾਹੀਦਾ, ਭੂਤ ਭੁੱਖੇ ਨੇ, ਵੱਡੇ ਭੂਤ ਨੇ ਦੱਸਿਆ। ਤੁਹਾਨੂੰ ਕਿਹਾ ਸੀ ਨਵਾਂ ਰਿਕਾਰਡ ਪਲੇਅਰ ਲੈ ਲਓ, ਮਿਊਜ਼ਿਕ ਸੁਣਨ ਲਈ ਲੋਕਾਂ ਦੇ ਜਾਣਾ ਪੈਂਦਾ ਹੈ, ਇੱਕ ਹੋਰ ਬੋਲਿਆ। ਪਹਿਲੀ ਨੂੰ ਖਰੀਦ ਲਵਾਂਗੇ, ਮੈਂ ਦੱਸਿਆ। ਰੋਟੀ ਖਾਂਦਾ ਖਾਂਦਾ ਇੱਕ ਭੂਤ ਆਪਣੇ ਝੱਗੇ ਨਾਲ ਹੱਥ ਪੂੰਝ ਕੇ ਅਲਮਾਰੀ ਵਿਚਲੀਆਂ ਕਿਤਾਬਾਂ ਠੀਕ ਕਰਨ ਲੱਗ ਪਿਆ। ਤੁਸੀਂ ਰਾਜਾ ਰਾਓ ਦਾ ਨਾਵਲ ਖਤਮ ਕਰ ਲਿਆ? ਅਜੇ ਨਹੀਂ। ਖਤਮ ਕਰੋ ਫਿਰ ਡਿਸਕਸ ਕਰੀਏ। ਬੜਾ ਚਿਰ ਲਾ ਦਿੰਦੇ ਹੋ। ਅਸਲ ਵਿੱਚ ਇਹ ਅੱਖਰਾਂ ਵਿੱਚ ਨਹੀਂ, ਅੱਖਰਾਂ ਨੂੰ ਆਪਣੇ ਵਿੱਚ ਹੀ ਲੰਘਾਉਂਦੇ ਨੇ, ਇਸ ਲਈ ਬਹੁਤਾ ਚਿਰ ਲੱਗ ਜਾਂਦਾ ਹੈ, ਮੇਰੀ ਥਾਂ ਮਹਾਂਭੂਤ ਨੇ ਜਵਾਬ ਦਿੱਤਾ। ਮੈਨੂੰ ਤਾਂ ਕਈ ਵਾਰੀ ਇਉਂ ਮਹਿਸੂਸ ਹੁੰਦਾ ਜਿਵੇਂ ਬੜੀ ਕੁਵੇਲੇ ਜਾਗੀ ਹਾਂ, ਗੋਡੇ ਗੋਡੇ ਧੁੱਪਾਂ ਚੜ੍ਹਾਈਆਂ ਨੇ, ਕੰਮ ਬਹੁਤ ਪਿਆ ਤੇ ਵਕਤ ਬਹੁਤ ਥੋੜ੍ਹਾ ਹੈ। ਮੈਂ ਬਾਰੀ ਤੋਂ ਪਾਰ ਹਨੇਰੇ ਵਿੱਚ ਦੂਰ ਤੱਕ ਦੇਖਦਿਆਂ ਕਿਹਾ।
ਇੰਨਾ ਥੋੜ੍ਹਾ ਹੈ ਕਿ ਤੁਸੀਂ ਜਾਗ ਪਏ ਹੋ, ਉਹਨਾਂ ਦਾ ਕੀ ਹਾਲ ਹੈ ਜਿਹੜੇ ਅਜੇ ਸੁੱਤੇ ਹੀ ਹੋਏ ਨੇ। ਇੱਕ ਭੂਤ ਨੇ ਬਾਰੀ ਵਿੱਚ ਅਸਮਾਨ ਉੱਤੇ ਬੱਦਲਾਂ ਵਿੱਚ ਦਿਸ ਰਹੇ ਕਿਸੇ ਕਿਸੇ ਤਾਰੇ ਵੱਲ ਹੱਥ ਕਰਕੇ ਕਿਹਾ, ਤੇਰੀ ਕਵਿਤਾ ਦਾ ਕੀ ਹਾਲ ਹੈ? ਮੈਂ ਉਸ ਨੂੰ ਪੁੱਛਿਆ। ਛੱਡ ਦਿੱਤੀ ਹੈ ਲਿਖਣੀ? ਇਹ ਗੱਲ ਮਾੜੀ ਹੈ। ਮਾੜੀਆਂ ਗੱਲਾਂ ਵੀ ਤੁਹਾਡੇ ਕੋਲੋਂ ਹੀ ਸਿੱਖੀਆਂ ਹਨ, ਉਹ ਆਖ ਰਿਹਾ ਸੀ। ਉਹ ਸਾਰੇ ਭੂਤਵਾੜੇ ਦੇ ਮੈਂਬਰ ਹਨ। ਹਰ ਕੋਈ ਭੂਤਵਾੜੇ ਦਾ ਮੈਂਬਰ ਨਹੀਂ ਹੋ ਸਕਦਾ, ਭਾਵੇਂ ਮੈਂਬਰ ਹੋਣ ਦਾ ਚੰਦਾ ਕੋਈ ਨਹੀਂ। ਭੂਤਵਾੜਾ ਕਿਸੇ ਸੰਸਥਾ, ਕਿਸੇ ਵਾਦ ਜਾਂ ਕਿਸੇ ਥਾਂ ਦਾ ਨਾਂ ਨਹੀਂ। ਇਹ ਤਾਂ ਇੱਕ ਟੱਬਰਦਾਰੀ ਹੈ। ਇਸ ਟੱਬਰ ਦੇ ਸਾਰੇ ਜੀਆਂ ਨੂੰ ਭੂਤ ਆਖਿਆ ਜਾਂਦਾ ਹੈ। ਮੈਂ ਕਦੇ-ਕਦੇ ਇਹਨਾਂ ਨੂੰ ਬੇਘਰੇ ਤੇ ਹੋਰ ਇਕਾਂਗੀ ਆਖਦੀ ਹੁੰਦੀ ਹਾਂ। ਇਸ ਦਾ ਇਹ ਮਤਲਬ ਨਹੀਂ ਕਿ ਇਹਨਾਂ ਦਾ ਘਰ ਕੋਈ ਨਹੀਂ, ਸਗੋਂ ਸਾਰਾ ਸੰਸਾਰ ਇਹਨਾਂ ਦਾ ਘਰ ਹੈ। ਮੇਰ ਤੇਰ ਦੇ ਛੋਟੇ ਝਗੜਿਆਂ ਵਿੱਚ ਇਹ ਭੂਤ ਨਹੀਂ ਪੈਂਦੇ। ਅੱਜ ਕੱਲ੍ਹ ਭੂਤਵਾੜੇ ਦੇ ਮੈਂਬਰ ਤੁਹਾਨੂੰ ਚੰਡੀਗੜ੍ਹ ਅੰਬਾਲਾ, ਫਰੀਦਕੋਟ, ਦਿੱਲੀ, ਬਠਿੰਡਾ, ਗੜ੍ਹਦੀਵਾਲ, ਕੈਨੇਡਾ, ਇੰਗਲੈਂਡ ਤੇ ਅਮਰੀਕਾ ਵਿੱਚ ਵੀ ਮਿਲ ਜਾਣਗੇ, ਪਰ ਪੱਕਾ ਅੱਡਾ ਇਹਨਾਂ ਦਾ ਪਟਿਆਲਾ ਹੀ ਹੈ। ਖੁੱਲ੍ਹਾ ਜਿਹਾ ਕੋਈ ਘਰ ਇਹ ਭੂਤ ਕਿਰਾਏ ਉੱਤੇ ਲੈ ਲੈਂਦੇ ਹਨ, ਭਾਵੇਂ ਉਹ ਘਰ ਇੱਕ ਕਮਰੇ ਦਾ ਹੀ ਹੋਵੇ। ਜਿਹੜਾ ਭੂਤ ਕਿਸੇ ਕੰਮ ਉੱਤੇ ਹੈ, ਕਿਰਾਇਆ ਉਸ ਭੂਤ ਨੇ ਦੇਣਾ ਹੁੰਦਾ ਹੈ। ਜੇ ਕਿਰਾਇਆ ਕੁਝ ਚਿਰ ਨਾ ਦਿੱਤਾ ਜਾ ਸਕੇ ਤਾਂ ਬੜੀ ਖੁਸ਼ੀ ਨਾਲ ਕਿਰਾਏ ਵਿੱਚ ਸਾਰਾ ਸਮਾਨ ਦੇ ਕੇ ਕਿਸੇ ਹੋਰ ਘਰ ਵਿੱਚ ਆ ਜਾਂਦੇ ਹਨ। ਉਂਝ ਵੀ ਜਾਣ ਪਹਿਚਾਣ ਵਾਲਿਆਂ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਕੇ ਥੋੜ੍ਹੇ ਜਾਈਦਾ, ਹਿਸਾਬ ਕਿਤਾਬ ਚੱਲਦਾ ਹੀ ਰਹਿਣਾ ਚਾਹੀਦਾ। ਫਿਰ ਇਹਨਾਂ ਦਿਨਾਂ ਵਿੱਚ ਸਮਾਜਵਾਦ ਨੂੰ ਬੜੀ ਤੀਬਰਤਾ ਨਾਲ ਉਡੀਕਿਆ ਜਾਂਦਾ ਹੈ। ਕਿਸੇ ਨਾ ਕਿਸੇ ਭੂਤ ਦੇ ਪਿੰਡ ਤੋਂ ਦਾਣਿਆਂ ਦੀ ਬੋਰੀ ਆ ਜਾਂਦੀ ਹੈ। ਭੂਤ ਆਟਾ ਪਿਹਾ ਲਿਆਉਂਦੇ ਹਨ ਤੇ ਵਾਰੀ-ਵਾਰੀ ਰੋਟੀਆਂ ਪਕਾਉਂਦੇ ਹਨ। ਕਈ ਵਾਰੀ ਪਕਾਉਣ ਵਾਲੇ ਨੂੰ ਬਚਦੀ ਹੀ ਨਹੀਂ, ਉਹ ਫੇਰ ਕਿਸੇ ਵਾਕਫ ਦੇ ਘਰ ਚਲਾ ਜਾਂਦਾ। ਰੋਟੀ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਆ ਕੇ ਕਵਿਤਾ ਲਿਖਣ ਲੱਗ ਜਾਂਦਾ ਹੈ। ਜੇ ਦੂਸਰੇ ਮਹਿਸੂਸ ਕਰਨ ਕਿਸੇ ਨੂੰ ਰੋਟੀ ਨਹੀਂ ਮਿਲੀ ਤਾਂ ਉਹ ਬੜੇ ਹੀ ਖੂਬਸੂਰਤ ਤਰੀਕੇ ਨਾਲ ਦੱਸਦਾ ਹੈ, ਅਸੀਂ ਅੰਨ ਦੇ ਕੀੜੇ ਨਹੀਂ, ਅਸੀਂ ਜੱਗ ਉੱਤੇ ਰੋਟੀਆਂ ਖਾਣ ਨਹੀਂ ਆਏ। ਕਦੇ-ਕਦੇ ਵਰਤ ਰੱਖਣਾ ਡਾਕਟਰ ਅਨੁਸਾਰ ਸਿਹਤ ਲਈ ਚੰਗਾ ਹੁੰਦਾ ਹੈ। ਸੱਤਿਆਜੀਤ ਰੇ ਦੀ ਫਿਲਮ ਦੇਖਣ ਲਈ ਭੂਤ ਸਾਈਕਲਾਂ ਉੱਤੇ ਹੀ ਪਟਿਆਲੇ ਤੋਂ ਅੰਬਾਲੇ ਨੂੰ ਤੁਰ ਪੈਂਦੇ ਹਨ। ਉੱਥੇ ਰਹਿੰਦਾ ਕੋਈ ਭੂਤ ਮੂਹਰਲੀਆਂ ਕਤਾਰਾਂ ਵਿੱਚ ਸੀਟਾਂ ਰਖਵਾ ਛੱਡਦਾ ਹੈ। ਰਿਕਸ਼ੇ ਵਾਲਿਆਂ, ਮਜ਼ਦੂਰਾਂ, ਦਿਹਾੜੀਦਾਰਾਂ ਨਾਲ ਮੂਹਰਲੀਆਂ ਕਤਾਰਾਂ ਵਿੱਚ ਬੈਠੇ ਭੂਤ ਸੋਚ ਰਹੇ ਹੁੰਦੇ ਹਨ ਕਿ ਜ਼ਿੰਦਗੀ ਦੇ ਹਰ ਖੇਤਰ ਵਿੱਚ ਮੂਹਰਲੀਆਂ ਕਤਾਰਾਂ ਦੇ ਹੱਕਦਾਰਾਂ ਨੂੰ ਸਿਰਫ ਸਿਨੇਮਿਆਂ ਵਿੱਚ ਹੀ ਮੂਹਰਲੀਆਂ ਕਤਾਰਾਂ ਕਿਉਂ ਪ੍ਰਾਪਤ ਹੁੰਦੀਆਂ ਹਨ। ਸਾਰੀਆਂ ਲਾਇਬ੍ਰੇਰੀਆਂ ਵਿੱਚ ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਕਿਤਾਬ ਕਿੱਥੇ ਪਈ ਹੈ। ਇਹਨਾਂ ਭੂਤਾਂ ਨੂੰ ਇਹ ਵੀ ਪਤਾ ਹੁੰਦਾ ਕਿ ਸ਼ਹਿਰ ਵਿੱਚ ਕਿਹੜੇ ਲੋਕ ਕਿਤਾਬਾਂ ਨੂੰ ਖਰੀਦਦੇ ਹਨ ਤੇ ਕਿਹੜੇ ਉਹਨਾਂ ਨੂੰ ਪੜ੍ਹਦੇ ਹਨ। ਜਿਸ ਦਿਨ ਕੋਈ ਕੰਮ ਦੀ ਕਿਤਾਬ ਕਿਸੇ ਦੁਕਾਨ ਉੱਤੇ ਆ ਜਾਵੇ, ਭੂਤ ਚਾਰ ਦਿਨ ਜਾਂ ਅੱਠ ਦਿਨ ਲਈ ਕਿਤਾਬ ਦੀ ਕੀਮਤ ਅਨੁਸਾਰ ਚਾਹ ਪਾਣੀ ਦਾ ਰਾਸ਼ਨ ਬੰਦ ਕਰਕੇ ਕਿਤਾਬ ਖਰੀਦ ਲੈਂਦੇ ਹਨ। ਪਰ ਕਈ ਵਾਰੀ ਕਿਸੇ ਭੂਤ ਦੀ ਫੀਸ ਭਰ ਲਈ ਸਭ ਭੂਤਾਂ ਦੀਆਂ ਕਿਤਾਬਾਂ ਵਿਕ ਜਾਂਦੀਆਂ ਹਨ। ਇੱਕ ਦਿਨ ਇੱਕ ਭੂਤ ਕਵਿਤਾ ਮੁਕਾਬਲੇ ਵਿੱਚ ਪੰਜਾਹ ਰੁਪਏ ਦਾ ਇਨਾਮ ਲਿਆਇਆ। ਭੂਤਾਂ ਨੇ ਸਲਾਹ ਬਣਾਈ, ਚਲੋ ਅੱਜ ਐਸ਼ ਕਰੀਏ। ਦਾਰੂ ਲਿਆਂਦੀ ਗਈ, ਪਾਨ ਲਿਆਂਦੇ ਗਏ, ਸਿਗਰਟਾਂ ਲਿਆਂਦੀਆਂ ਗਈਆਂ, ਸਿਉਂ ਦੀ ਸਬਜ਼ੀ ਬਣੀ।
ਇਨਾਮ ਜਿੱਤਣ ਵਾਲੇ ਭੂਤ ਨੇ ਤਰਲਾ ਕੀਤਾ ਕਿ ਉਸ ਦੀ ਜੁੱਤੀ ਟੁੱਟ ਗਈ ਹੈ, ਉਸ ਨੂੰ ਵਿੱਚੋਂ ਫਲੀਟ ਲੈ ਦਿੱਤੇ ਜਾਣ, ਪਰ ਉਸ ਦੀ ਅਪੀਲ ਸਰਬਸੰਮਤੀ ਨਾਲ ਰੱਦ ਕਰ ਦਿੱਤੀ ਗਈ। ਦਾਰੂ ਪੀ ਕੇ ਉਹ ਗਲੀ ਵਿੱਚ ਲਿਟੇ, ਆਪਸ ਵਿੱਚ ਗਾਲਾਂ ਕੱਢੀਆਂ। ਵੱਡਾ ਭੂਤ ਰੋ ਵੀ ਪਿਆ ਕਿ ਉਸ ਦੇ ਵਿਆਹ ਬਾਰੇ ਕਦੇ ਸੋਚਿਆ ਨਹੀਂ ਗਿਆ। ਸਭ ਤੋਂ ਛੋਟੇ ਭੂਤ ਨੇ ਆਪਣੀ ਸਹੇਲੀ ਦਾ ਖੱਤ ਪੜ੍ਹ ਕੇ ਸੁਣਾਇਆ ਤੇ ਇਉਂ ਐਸ਼ ਕੀਤੀ ਗਈ। ਜਦੋਂ ਕਿਸੇ ਭੂਤ ਨੇ ਕਿਸੇ ਇੰਟਰਵਿਊ ਉੱਤੇ ਜਾਣਾ ਹੁੰਦਾ ਹੈ ਤਾਂ ਕਿਸੇ ਭੂਤ ਦੀ ਜੁੱਤੀ, ਕਿਸੇ ਦਾ ਕੋਟ, ਕਿਸੇ ਦੀ ਪੱਗ ਉਸ ਨੂੰ ਲੈ ਦਿੱਤੀ ਜਾਂਦੀ ਹੈ। ਉਸ ਦੇ ਮੁਕਾਬਲੇ ਉੱਤੇ ਕੋਈ ਹੋਰ ਭੂਤ ਅਰਜ਼ੀ ਨਹੀਂ ਦਿੰਦਾ। ਜੇ ਚੁਣ ਲਿਆ ਜਾਵੇ ਤਾਂ ਚੋਣ ਕਮੇਟੀ ਦੀ ਅਕਲ ਦੀ ਦਾਦ ਦਿੱਤੀ ਜਾਂਦੀ ਹੈ, ਨਹੀਂ ਤਾਂ ਸਮਝ ਲਿਆ ਜਾਂਦਾ ਕਿ ਚੋਣ ਕਮੇਟੀ ਬੇਵਕੂਫਾਂ ਦੀ ਸੀ। ਬਹੁਤੀਆਂ ਚੋਣ ਕਮੇਟੀਆਂ ਬੇਵਕੂਫਾਂ ਦੀਆਂ ਹੀ ਸਾਬਤ ਹੁੰਦੀਆਂ ਹਨ। ਫਿਰ ਸੁਕਰਾਤ ਤੋਂ ਲੈ ਕੇ ਸੁਕੀਰਤ ਸਿੰਘ ਫਰਿਆਦੀ ਤੱਕ ਦੇ ਹਵਾਲੇ ਦਿੱਤੇ ਜਾਂਦੇ ਹਨ, ਜਿਨ੍ਹਾਂ ਨੂੰ ਜਿਨ੍ਹਾਂ ਦੇ ਸਮੇਂ ਨੇ ਨਹੀਂ ਸਮਝਿਆ ਤੇ ਪੀਣ ਲਈ ਜ਼ਹਿਰ ਦਾ ਪਿਆਲਾ ਦੇ ਦਿੱਤਾ। ਮੈਂ ਥੀਸਿਸ ਚਾਰ ਦਿਨਾਂ ਤੱਕ ਦੇਣਾ ਸੀ। ਪਤਾ ਲੱਗਾ ਟਾਈਪ ਮੁੜ ਕਰਵਾਉਣਾ ਪਵੇਗਾ, ਕੁਝ ਚੀਜ਼ਾਂ ਗਲਤ ਹੋ ਗਈਆਂ ਸਨ। ਮੈਂ ਬਹੁਤ ਪਰੇਸ਼ਾਨ ਹੋ ਗਈ। ਇੰਨਾ ਕੰਮ ਚਾਰ ਦਿਨਾਂ ਵਿੱਚ ਸੰਭਵ ਨਹੀਂ ਸੀ। ਭੂਤਾਂ ਨੂੰ ਪਤਾ ਲੱਗਿਆ, ਪਹੁੰਚ ਕੇ ਦੋ ਟਾਈਪਿਸਟ ਲੈ ਆਏ। ਇੱਕ ਇੱਕ ਕਾਪੀ ਸਾਂਭ ਲਈ। ਰਾਤ ਪੈ ਗਈ, ਦਿਨ ਚੜ੍ਹ ਗਿਆ, ਫਿਰ ਰਾਤ ਪੈ ਗਈ, ਫਿਰ ਦਿਨ ਚੜ੍ਹ ਗਿਆ, ਫਿਰ ਰਾਤ ਪੈ ਗਈ। ਭੂਤ ਕੰਮ ਲੱਗੇ ਹੋਏ ਸਨ। ਟਾਈਪਿਸਟ ਵਾਰੋ ਵਾਰੀ ਕੰਮ ਕਰ ਰਹੇ ਸਨ। ਚੌਥੇ ਦਿਨ ਜਿਲਦਾਂ ਬਣਾ ਕੇ ਇੱਕ ਭੂਤ ਬੱਸ ਵਿੱਚ ਜਿਲਦਾਂ ਸੁਕਾਉਂਦਾ ਥੀਸਿਸ ਚੰਡੀਗੜ੍ਹ ਨੂੰ ਲਈ ਜਾ ਰਿਹਾ ਸੀ। ਇੱਕ ਦਿਨ ਗਰਮੀਆਂ ਦੀ ਦੁਪਹਿਰ ਨੂੰ ਬਾਰ ਖੜਕਿਆ। ਮੈਂ ਖੋਲ੍ਹਿਆ, ਬਾਹਰ ਇੱਕ ਭੂਤ ਖੜ੍ਹਾ ਸੀ। ਆ ਬੈਠ। ਮੈਂ ਉਸ ਨੂੰ ਪਸੀਨੋ ਪਸੀਨਾ ਹੋਇਆ ਦੇਖ ਕੇ ਬਸ ਮੈਂ ਹੁਣੇ ਮੁੜਨਾ ਹੈ। ਮੈਂ ਲਾਲ ਪੈਨਸਲ ਖਰੀਦੀ ਸੀ, ਦੇਖੋ ਕਿੰਨੀ ਸੋਹਣੀ ਹੈ। ਮੈਂ ਕਿਹਾ ਵਿਖਾ ਆਵਾਂ, ਬਾਕੀ ਭੂਤ ਸੁੱਤੇ ਪਏ ਨੇ, ਰਾਤ ਸਾਰੀ ਪੜ੍ਹਦੇ ਰਹੇ ਸੀ ਨਾ। ਉਸਨੇ ਪੈਨਸਲ ਮੇਰੇ ਅੱਗੇ ਕਰਕੇ ਕਿਹਾ। ਮੈਂ ਪੈਨਸਲ ਹੱਥ ਵਿੱਚ ਫੜ ਲਈ, ਧਿਆਨ ਨਾਲ ਵੇਖੀ, ਲਾਲ ਪੈਨਸਲ ਸੀ। ਇੱਕ ਪਾਣੀ ਦਾ ਗਲਾਸ ਪਿਆ ਦਿਓ। ਮੈਂ ਪਾਣੀ ਲਿਆ ਦਿੱਤਾ। ਅੱਛਾ, ਮੈਂ ਚੱਲਦਾ, ਆਖ ਉਹ ਭੂਤ ਬਲਦੀ ਦੁਪਹਿਰ ਵਿੱਚ ਤਿੰਨ ਮੀਲ ਦੂਰ ਭੂਤਵਾੜੇ ਨੂੰ ਮੁੜ ਗਿਆ, ਜਿੱਥੋਂ ਉਹ ਪੈਨਸਲ ਵਿਖਾਉਣ ਆਇਆ ਸੀ। ਅੰਗਰੇਜ਼ੀ ਐਮ ਏ ਦਾ ਵਿਦਿਆਰਥੀ ਭੁੱਲ ਭੁਲੇਖੇ ਇੱਕ ਵਾਰੀ ਇੱਕ ਭੂਤਾਂ ਵਾੜੇ ਵਾਲਿਆਂ ਦੇ ਨਾਲ ਜਾ ਰਲਿਆ। ਪਹਿਲੇ ਦਿਨ ਵਾਪਸ ਹੋਸਟਲ ਆ ਕੇ ਉਸਨੇ ਦੇਵੀ ਦੀ ਫੋਟੋ ਮੂਹਰੇ ਬੈਠ ਕੇ ਮਾਫੀ ਮੰਗੀ ਕਿ ਕਿਹੋ ਜਿਹੇ ਲਫੰਗਿਆਂ ਨਾਲ ਵਾਹ ਪੈ ਗਿਆ, ਜਿਹੜੇ ਰੱਬ ਨੂੰ ਟਿੱਚ ਜਾਣਦੇ ਨੇ, ਜਿਹੜੇ ਸਾਰੀ ਸਾਰੀ ਰਾਤ ਸੜਕਾਂ ਉੱਤੇ ਹੀ ਬਹਿਸਾਂ ਕਰਦੇ ਕੱਟ ਦਿੰਦੇ ਹਨ, ਜਿਹੜੇ ਦੋ ਦੋ ਦਿਨ ਰੋਟੀ ਤੋਂ ਬਿਨਾਂ ਹੀ ਸਾਰ ਲੈਂਦੇ ਹਨ। ਭੂਤਾਂ ਨੇ ਉਸ ਨੂੰ ਹਰਮਨ ਹੈਸ ਦੇ ਨਾਵਲ ਸਿਧਾਰਥ ਦਾ ਪਾਤਰ ਗੋਬਿੰਦਾ ਬਣਾ ਦਿੱਤਾ। ਪਹਿਲੇ ਸਾਲ ਉਹ ਫੇਲ ਹੋ ਗਿਆ, ਪਰ ਖੁਸ਼ ਸੀ ਕਿ ਘੱਟ ਤੋਂ ਘੱਟ ਭੂਤਾਂ ਵਿੱਚ ਰਹਿ ਕੇ ਉਸ ਨੂੰ ਇਹ ਪਤਾ ਲੱਗ ਗਿਆ ਕਿ ਉਹ ਕਿੱਡਾ ਨਲਾਇਕ ਹੈ। ਪਰ ਹੁਣ ਉਹ ਤਕੜੇ ਤਕੜੇ ਭੂਤਾਂ ਨੂੰ ਠਿੱਬੀਆਂ ਲਾਉਂਦਾ ਹੈ। ਤੁਸੀਂ ਕਦੋਂ ਮਰਨਾ? ਇੱਕ ਦਿਨ ਇੱਕ ਭੂਤ ਨੇ ਮੈਨੂੰ ਪੁੱਛਿਆ। ਕੀ ਗੱਲ? ਮੈਂ ਨਹੀਂ ਚਾਹੁੰਦਾ ਤੁਸੀਂ ਕਦੇ ਮੇਰਾ ਇਮੇਜ ਸ਼ੈਟਰ ਕਰੋ, ਸੋ ਮੈਂ ਚਾਹੁੰਦਾ ਹਾਂ ਕਿ ਜੋ ਤੁਸੀਂ ਹੁਣ ਹੋ ਉਹੀ ਮਰ ਜਾਵੋ। ਇੱਕ ਭੂਤ ਨੂੰ ਮਸਾਂ ਨੌਕਰੀ ਮਿਲੀ ਸੀ, ਉਹ ਪ੍ਰਿੰਸੀਪਲ ਨਾਲ ਲੜ ਪਿਆ। ਇਹਨਾਂ ਨਾਲ ਕੱਟਣਾ ਕਿਹੜਾ ਸੌਖਾ ਹੈ? ਉਸ ਭੂਤ ਨੇ ਅਸਤੀਫੇ ਵਿੱਚ ਜੋ ਕੁਝ ਲਿਖਿਆ ਉਸ ਤੋਂ ਪ੍ਰਭਾਵਿਤ ਹੋ ਕੇ ਪ੍ਰਿੰਸੀਪਲ ਮੁੜ ਉਸ ਨੂੰ ਨੌਕਰੀ ਤੇ ਰੱਖਣ ਲਈ ਤਿਆਰ ਹੋ ਗਿਆ, ਪਰ ਭੂਤ ਸਮਝੌਤਾਵਾਦੀ ਨਹੀਂ ਸੀ। ਕਦੇ-ਕਦੇ ਸਿਆਣੇ ਲੋਕ ਡਿਗਰੀਆਂ ਲੈਣ, ਨੌਕਰੀਆਂ ਤੇ ਲੱਗਣ, ਵਜ਼ੀਫੇ ਪ੍ਰਾਪਤ ਕਰਨ, ਲੇਖਕ ਬਣਨ ਤੇ ਪੈਸਾ ਕਮਾਉਣ ਦੇ ਗੁਰ ਉਹਨਾਂ ਨੂੰ ਦੱਸਦੇ ਹਨ ਤਾਂ ਉਹ ਚੁੱਪਚਾਪ ਸੁਣਦੇ ਰਹਿੰਦੇ ਹਨ। ਫਿਰ ਉਹਨਾਂ ਵਿੱਚੋਂ ਕੋਈ ਹੌਲੀ ਦੇ ਕੇ ਪੁੱਛ ਲੈਂਦਾ, ਅੱਛਾ ਭਲਾ ਜੇ ਨੌਕਰੀ ਮਿਲ ਗਈ, ਕਿਤਾਬ ਛਪ ਗਈ, ਪੈਸਾ ਪੱਲੇ ਹੋ ਗਿਆ, ਫਿਰ?
ਇਸ ਫੇਰ ਨੂੰ ਅਗਲਾ ਕੀ ਸਮਝੇ? ਬਹੁਤੇ ਲੋਕਾਂ ਦੀ ਕਹਾਣੀ ਇਸ ਫੇਰ ਤੇ ਆ ਕੇ ਮੁੱਕ ਜਾਂਦੀ ਹੈ, ਪਰ ਭੂਤ ਸ਼ੁਰੂ ਹੀ ਇੱਥੋਂ ਕਰਦੇ ਹਨ। ਮੱਤ ਦੇਣ ਵਾਲਿਆਂ ਵਿੱਚੋਂ ਕੋਈ ਇਹਨਾਂ ਨੂੰ ਬੇਵਕੂਫ ਸਮਝਦਾ, ਕੋਈ ਆਪਣੇ ਆਪ ਨੂੰ ਬੇਵਕੂਫ ਕਹਿੰਦਾ ਤੇ ਫਿਰ ਛੇਤੀ ਛੇਤੀ ਇਹਨਾਂ ਦੇ ਕੋਲ ਆ ਕੇ ਬੈਠਣ ਦੀ ਹਿੰਮਤ ਨਹੀਂ ਕਰਦਾ। ਇੱਕ ਭੂਤ ਦੀ ਸਬਜ਼ੀ ਲਿਆਉਣ ਉੱਤੇ ਡਿਊਟੀ ਸੀ। ਕਿਹਾ ਗਿਆ ਸੀ ਜੋ ਸਬਜ਼ੀ ਸਭ ਤੋਂ ਸਸਤੀ ਹੈ ਉਹ ਲਿਆਉਣੀ ਹੈ। ਉਸ ਮੌਸਮ ਵਿੱਚ ਆਲੂ ਸਭ ਤੋਂ ਸਸਤੇ ਸਨ। ਹਰ ਰੋਜ਼ ਭੂਤ ਆਲੂ ਲੈ ਕੇ ਆਉਂਦਾ ਰਿਹਾ। ਤਿੰਨ ਮਹੀਨਿਆਂ ਮਗਰੋਂ ਜਦੋਂ ਸਬਜ਼ੀ ਵਾਲੇ ਦਾ ਹਿਸਾਬ ਕੀਤਾ ਗਿਆ ਤਾਂ ਪਤਾ ਲੱਗਿਆ ਕਿੰਨੇ ਚਿਰ ਤੋਂ ਆਲੂ ਸਭ ਤੋਂ ਮਹਿੰਗੀ ਸਬਜ਼ੀ ਬਣ ਚੁੱਕੇ ਸਨ। ਤੂੰ ਭਾਅ ਸਾਥੋਂ ਪੁੱਛ ਕੇ ਕਿਉਂ ਨਹੀਂ ਵਧਾਇਆ? ਭੂਤ ਦੁਕਾਨਦਾਰ ਨੂੰ ਕੋਸ ਰਿਹਾ ਸੀ। ਉਸ ਨੂੰ ਸ਼ਾਇਦ ਯਾਦ ਨਹੀਂ ਸੀ ਰਿਹਾ, ਇਸ ਦੇਸ਼ ਵਿੱਚ ਭਾਅ ਵਧਾਉਣ ਘਟਾਉਣ ਦਾ ਕੰਮ ਉਹ ਲੋਕ ਕਰਦੇ ਨੇ ਜਿਹੜੇ ਕੋਈ ਵੀ ਕੰਮ ਨਹੀਂ ਕਰਦੇ। ਇੱਕ ਦਿਨ ਸਾਰੇ ਭੂਤ ਕਿਸੇ ਭੂਤ ਦੇ ਪਿੰਡ ਮੱਕੀ ਦੀਆਂ ਰੋਟੀਆਂ ਤੇ ਸਾਗ ਖਾਣ ਗਏ। ਉੱਥੇ ਪਹੁੰਚ ਕੇ ਪਤਾ ਲੱਗਿਆ ਕਿ ਭੂਤ ਦੀ ਬੇਬੇ ਵਿਚਾਰੀ ਇਕੱਲੀ ਹੀ ਮਿੱਟੀ ਮਿੱਧ ਮਿੱਧ ਕੋਠਾ ਲਿਪ ਰਹੀ ਸੀ। ਭੂਤਾਂ ਨੇ ਕਮਰ ਕਸੇ ਕਰ ਲਏ। ਕੁਝ ਭੂਤ ਮਿੱਟੀ ਮਿੱਧਣ ਲੱਗ ਪਏ, ਕੁਝ ਕੋਠੇ ਉੱਤੇ ਚੜ੍ਹਾਉਣ ਤੇ ਕੁਝ ਬੱਚੇ ਜਿਹਾਂ ਵਾਂਗ ਲਿਪਣ ਲੱਗ ਪਏ। ਬੇਬੇ ਬਥੇਰਾ ਰੋਕੇ, ਵੇ ਕੋਈ ਦੇਖੂ ਤਾਂ ਕੀ ਕਹੂ, ਨਾਲੇ ਤੁਹਾਡੇ ਲੀੜੇ ਮੈਲੇ ਹੋ ਜਾਣਗੇ। ਆਥਣ ਤੀਕ ਭੂਤਾਂ ਨੇ ਸਾਰੇ ਕੋਠੇ ਲਿਪ ਦਿੱਤੇ। ਬੇਬੇ ਨੇ ਵੀ ਰੱਜਵਾਂ ਘਿਓ ਸ਼ੱਕਰ ਪਾਇਆ। ਇੱਕ ਭੂਤ ਅੱਜ ਬਹੁਤ ਜ਼ਿਆਦਾ ਖੁਸ਼ ਸੀ। ਉਸਨੇ ਬੇਬੇ ਕੋਲ ਸਿਫਾਰਸ਼ ਕਰਕੇ ਸਰਦੀਆਂ ਵਿੱਚ ਅੱਜ ਪਹਿਲੀ ਵਾਰੀ ਇਕੱਲੇ ਨੇ ਪੂਰੀ ਰਜ਼ਾਈ ਲੈ ਲਈ ਸੀ, ਉਹ ਵੀ ਸਾਰੀ ਰਾਤ ਲਈ। ਅਗਲੇ ਦਿਨ ਮੁੜੇ ਆਉਂਦੇ ਹੋਏ ਭੂਤ ਸਾਰੇ ਰਾਹ ਡਨ ਦੀ ਮੈਟਾਫਿਜ਼ੀਕਲ ਪੋਇਟਰੀ ਡਿਸਕਸ ਕਰਦੇ ਰਹੇ। ਸ਼ਾਇਦ ਮੈਨੂੰ ਭੂਤਾਂ ਦੀਆਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਮਾੜੇ ਦਿਲ ਵਾਲੇ ਲੋਕ ਤਾਂ ਭੂਤਾਂ ਦੇ ਨਾਂ ਤੋਂ ਹੀ ਡਰ ਜਾਂਦੇ ਹਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।